ਕਿ ਜ਼ਿੰਦਗੀ ਵਾਲੇ ਪੰਨੇ ਪੜ੍ਹਦਾ ਜਾਨਾ ਵਾਂ, ਹਾਲਾਤ ਜਿਵੇਂ ਦੇ ਵੀ ਹੋਣ ਬਸ ਲੜਦਾ ਜਾਨਾ ਵਾਂ। ਕੁਝ ਬਣ ਨਹੀਂ ਰਿਹਾ, ਇਹੀ ਸੋਚਾਂ ਸੋਚ ਕੇ ਅੰਦਰੋਂ ਅੰਦਰ ਵੜਦਾ ਜਾਨਾ ਵਾਂ। ਸੁੱਕੇ ਰੁੱਖਾਂ ਵਾਂਗੂ ਖਿੜਨ ਦੀ ਉਡੀਕ ਵਿੱਚ ਹਾਂ, ਹਾਲੇ ਸੁੱਕੇ ਪੱਤਿਆਂ ਵਾਂਗੂ ਝੜਦਾ ਜਾਨਾ ਵਾਂ। ਟਾਈਮ ਦੇ ਨਾਲ ਨਾਲ ਉਮਰ ਵੀ ਵਡੇਰੀ ਹੁੰਦੀ ਜਾਂਦੀ ਏ, ਹੌਲੀ ਹੌਲੀ ਮੌਤ ਦੇ ਹੱਥੀਂ ਚੜ੍ਹਦਾ ਜਾਨਾ ਵਾਂ। ਹਾਲਾਤ ਔਕੜਾਂ ਬਹੁਤ ਕੁਝ ਸਿਖਾਉਂਦੀਆਂ ਨੇ, ਕਿ ਹਾਲਾਤ ਔਕੜਾਂ ਬਹੁਤ ਕੁਝ ਸਿਖਾਉਂਦੀਆਂ ਨੇ, ਤਾਈਓ ਮੱਥੇ ਉੱਤੇ ਤਜਰਬੇ ਵਾਲਾ ਸਿਹਰਾ ਮੜ੍ਹਦਾ ਜਾਨਾ ਵਾਂ। ਕਿ ਆਖਿਰ ਹੋਇਆ ਜੋ ਕਰਮਾਂ 'ਚ ਮਿਲ ਹੀ ਜਾਣਾ ਏ, ਕਿ ਆਖਿਰ ਹੋਇਆ ਜੋ ਕਰਮਾਂ 'ਚ ਆਖਿਰ ਮਿਲ ਹੀ ਜਾਣਾ ਏ। ਹੁਣ ਤਾਂ ਸਰਬ ਸਬਰਾਂ ਵਾਲਾ ਪੱਲਾ ਫੜਦਾ ਜਾਨਾ ਵਾਂ, ਕਿ ਹੁਣ ਤਾਂ ਸਰਬ ਸਬਰਾਂ ਵਾਲਾ ਪੱਲਾ ਫੜਦਾ ਜਾਨਾ ਵਾਂ।
ਹਰ ਮੁਸ਼ਕਿਲ ਕਰ ਮੇਰੇ ਦਾ ਸਿਰਨਾਵਾਂ ਲੱਭ ਲੈਂਦੀ, ਹਰ ਮੁਸ਼ਕਿਲ ਦਾ ਮੇਰੇ ਨਾਲ ਯਾਰਾਨਾ ਲੱਗਦਾ ਏ।